ਮੈਂ ਹੁਣੇ ਇੱਕ ਖਬਰ ਸੁਣ ਕੇ ਹਟਿਆ ਮਲਵਿੰਦਰ ਸਿੰਘ ਮਾਲੀ ਦੀ, ਜਿਹੜੇ ਨਵਜੋਤ ਸਿੰਘ ਸਿੱਧੂ ਦੇ ਮੀਡੀਆ ਸਲਾਹਕਾਰ ਸੀਗੇ ਸਾਬਕਾ, ਉਹਨਾਂ ਨੂੰ ਕਹਿੰਦੇ ਪੁਲਿਸ ਨੇ ਚੱਕਿਆ, ਕੋਈ ਟਿੱਪਣੀ ਕੀਤੀ ਆ ਤੁਹਾਡੇ ਤੇ। ਟਿੱਪਣੀ ਉਹਨਾਂ ਨੇ ਕੀਤੀ ਆ, ਜੇ ਤੁਹਾਡੇ ਪਰਿਵਾਰ ਤੇ ਟਿੱਪਣੀ ਕੀਤੀ ਆ, ਅਸੀਂ ਤੁਹਾਡੇ ਨਾਲ ਆ। ਜੇਕਰ ਤੁਹਾਨੂੰ ਉਹਨਾਂ ਨੇ ਕੋਈ ਗਾਲੀ ਗਲੋਚ ਕੀਤੀ ਆ, ਅਸੀਂ ਤੁਹਾਡੇ ਨਾਲ ਆ। ਪੰਜਾਬ ਦੇ ਮੁੱਖ ਮੰਤਰੀ ਜੀ, ਆ ਪੰਜਾਬ ਦੇ ਲੋਕਾਂ ਨੂੰ ਸੰਗਲ ਲਾ ਦਿਓ। ਇਹ ਕੋਈ ਪਹਿਲੀ ਵਾਰੀ ਨਹੀਂ ਲੱਗਣੇ, ਰਾਜੇ ਮਹਾਰਾਜਿਆਂ ਤੋਂ ਲੱਗਦੇ ਆਈ ਜਾਂਦੇ ਆ, ਅੰਗਰੇਜ਼ਾਂ ਤੋਂ ਲੱਗਦੇ ਆਈ ਜਾਂਦੇ ਆ, ਮਨੂਵਾਦੀਆਂ ਤੋਂ ਲੱਗਦੇ ਆ ਰਹੇ ਆ। ਤੇ ਤੁਸੀਂ ਮੰਤਰੀਆਂ ਨੇ ਸੰਗਲ ਕੋਈ ਵੱਖਰੇ ਨਹੀਂ ਲਾਉਣੇ, ਤੁਸੀਂ ਵੀ ਸੰਗਲ ਲਾ ਦਿਓ। ਮੈਂ ਹੁਣੇ ਇੱਕ ਖਬਰ ਸੁਣ ਕੇ ਹਟਿਆ ਮਲਵਿੰਦਰ ਸਿੰਘ ਮਾਲੀ ਦੀ, ਜਿਹੜੇ ਨਵਜੋਤ ਸਿੰਘ ਸਿੱਧੂ ਦੇ ਮੀਡੀਆ ਸਲਾਹਕਾਰ ਸੀਗੇ ਸਾਬਕਾ, ਉਹਨਾਂ ਨੂੰ ਕਹਿੰਦੇ ਪੁਲਿਸ ਨੇ ਚੱਕਿਆ, ਕੋਈ ਟਿੱਪਣੀ ਕੀਤੀ ਆ ਤੁਹਾਡੇ ਤੇ। ਟਿੱਪਣੀ ਉਹਨਾਂ ਨੇ ਕੀਤੀ ਆ, ਜੇ ਤੁਹਾਡੇ ਪਰਿਵਾਰ ਤੇ ਟਿੱਪਣੀ ਕੀਤੀ ਆ, ਅਸੀਂ ਤੁਹਾਡੇ ਨਾਲ ਆ। ਜੇਕਰ ਤੁਹਾਨੂੰ ਉਹਨਾਂ ਨੇ ਕੋਈ ਗਾਲੀ ਗਲੋਚ ਕੀਤੀ ਆ, ਅਸੀਂ ਤੁਹਾਡੇ ਨਾਲ ਆ। ਜੇਕਰ ਉਹਨਾਂ ਨੇ ਤੁਹਾਡੇ ਕੰਮਾਂ ਦੇ ਖਿਲਾਫ ਟਿੱਪਣੀ ਕੀਤੀ ਆ, ਤੇ ਫਿਰ ਤੁਹਾਡੇ ਨਾਲੋਂ ਕੋਈ ਟਿੱਪਣੀ, ਮੈਂ ਕਹਿੰਦਾ ਤੁਹਾਡੇ ਨਾਲੋਂ ਟਿੱਪਣੀ ਕੋਈ ਜ਼ਿਆਦਾ ਮਾੜੀ ਨਹੀਂ ਹੋ ਸਕਦੀ, ਕਿਉਂਕਿ ਜਿਹੜੀਆਂ ਟਿੱਪਣੀਆਂ ਤੁਸੀਂ ਕਰਦੇ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦਾ ਸੀ ਮੌਜੂਦਾ, ਮੌਜੂਦਾ ਮੁੱਖ ਮੰਤਰੀ ਨੂੰ ਭੀੜੀ ਪਜਾਮੀ ਵਾਲਾ ਕਹਿਣਾ, ਉਹਦੇ ਦਾੜ੍ਹੀ ਪਰਖਣੀ, ਉਹਦੀ ਦਾੜ੍ਹੀ ਤੇ ਜਿਹੜੀ ਜਾਲੀ ਲੱਗਦੀ ਸੀ ਉਹ ਪਰਖਣੀ, ਜਿਹੜਾ ਆ ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਗ੍ਰਹਿ ਮੰਤਰੀ ਨੂੰ ਮੰਦਬੁੱਧੀ ਕਹਿਣਾ, ਉਹਨੂੰ ਸ਼ਬਦ ਇਹੋ ਜਿਹੇ ਬੋਲਣੇ, ਉਹਦੇ ਘਰ ਵਾਲੀ ਹਰਸਿਮਰਤ ਕੌਰ ਬਾਦਲ ਦੀਆਂ ਰੀਸਾਂ ਲਾਉਣੀਆਂ ਔਰ ਹੋਰ ਕਈ ਮੰਤਰੀਆਂ ਨੂੰ ਬਹੁਤ ਤੁਸੀਂ ਸ਼ਬਦ ਜਿਹੜੇ ਬੋਲੇ ਆ। ਔਰ ਜਿਹੜਾ ਕਹਿ ਲਓ ਬਾਬਾ ਸਾਹਿਬ ਅੰਬੇਦਕਰ ਦਾ ਦਿੱਤਾ ਹੋਇਆ ਸਾਨੂੰ ਹੱਕ ਬੋਲਣ ਦੀ ਆਜ਼ਾਦੀ, ਸਿਰਫ ਹੁਣ ਸਾਡੇ ਪੱਲੇ ਕੀ ਆ? ਅਸੀਂ ਬੋਲ ਹੀ ਸਕਦੇ ਆ, ਹੋਰ ਅਸੀਂ ਤੁਹਾਡਾ ਕੱਖ ਨਹੀਂ ਵਿਗਾੜ ਸਕਦੇ। ਤੇ ਅੰਗਰੇਜ਼ਾਂ ਨੇ ਸੰਗਲ ਲਾਏ ਸੀ ਉਹਨਾਂ ਨੂੰ ਜਿਨ੍ਹਾਂ ਨੇ ਆਜ਼ਾਦੀ ਮੰਗੀ ਸੀ, ਉਹਨਾਂ ਨੂੰ ਸੰਗਲ ਲਾ ਕੇ ਰੱਖੇ ਸੀ। ਤੇ ਤੁਹਾਡੀ ਪਾਰਟੀ ਉਹਨਾਂ ਦਾ ਨਾਮ ਲੈ ਲੈ ਕੇ ਅੱਗੇ ਆਈ ਆ, ਸ਼ਹੀਦਾਂ ਦੇ ਨਾਮ ਤੇ ਪਾਰਟੀ ਬਣੀ ਆ ਜਿਨ੍ਹਾਂ ਨੂੰ ਸੰਗਲ ਲੱਗੇ ਸੀ। ਤੁਹਾਡੀ ਪਾਰਟੀ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆ, ਤੁਹਾਡੀ ਪਾਰਟੀ ਜ਼ੁਲਮ ਦੇ ਖਿਲਾਫ ਆਵਾਜ਼ਾਂ ਚੱਕਣ ਵਾਲੀ ਪਾਰਟੀ, ਇਹ ਧਰਨੇ ਲਾ ਲਾ ਕੇ ਪਾਰਟੀ ਆਈ ਆ। ਅੱਜ ਜੇਕਰ ਤੁਹਾਡੇ ਤੇ ਟਿੱਪਣੀਆਂ ਕੋਈ ਕਰ ਰਿਹਾ ਤੇ ਤੁਸੀਂ ਅੱਜ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭਜਾ ਰਹੇ ਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਾ ਰਹੇ ਆ, ਤੇ ਫਿਰ ਅਸੀਂ ਇੱਕ ਕਹਾਵਤ ਨਾ ਗਾ ਦਈਏ ਕਿ "बंद कराने चले थे ये तवाइफों का कोठा, पर सिक्कों की सनक देखकर खुद ही मुजरा कर बैठे।" ਜਿਹੜੇ ਅਕਾਲੀ ਦਲ ਵਾਲੇ ਸੀ, ਉਹਨਾਂ ਦੀ ਸਰਕਾਰ ਨੂੰ ਤੁਸੀਂ ਇੰਨਾ ਬੋਲਣਾ। ਪ੍ਰਕਾਸ਼ ਸਿੰਘ ਜੀ ਬਾਦਲ, ਜਦੋਂ ਤੁਸੀਂ ਨਵੇਂ-ਨਵੇਂ ਰਾਜਨੀਤੀ ਚ ਆਏ ਸੀ, ਤੁਸੀਂ ਉਹਨਾਂ ਨੂੰ ਸਵਾਲ ਕਰ ਰਹੇ ਸੀ ਤੇ ਉਹਨਾਂ ਨੇ ਤੁਹਾਨੂੰ ਕਿਹਾ ਸੀ ਕਿ ਬਾਬਾ, ਮੈਨੂੰ ਤਾਂ ਜਿੰਨਾ ਚਿਰ ਤੁਸੀਂ ਖੜਾਓਗੇ ਮੈਂ ਖੜ ਜਾਣਾ ਇੱਥੇ, ਮੈਂ ਤਾਂ ਤੁਹਾਡੇ ਵਾਸਤੇ ਹੀ ਆ। ਇੰਨੀ ਲਿਆਕਤ ਦੇ ਨਾਲ ਬੋਲੇ ਸੀ। ਕੈਪਟਨ ਅਮਰਿੰਦਰ ਸਿੰਘ ਨੂੰ ਕੀ ਕੁਛ ਬੋਲਿਆ, ਉਹਨਾਂ ਨੇ ਕਦੇ ਤੁਹਾਡਾ ਜਵਾਬ ਤੱਕ ਨਹੀਂ ਦਿੱਤਾ, ਕਦੇ ਆਪਦੇ ਮੂੰਹ ਤੇ ਤੁਹਾਡਾ ਨਾਮ ਤੱਕ ਨਹੀਂ ਲਿਆ। ਜਿੰਨਾ ਕੁਛ ਬੋਲ ਕੇ ਤੁਸੀਂ ਆਪਦੀ ਸਰਕਾਰ ਨੂੰ ਲਿਆਂਦਾ, ਉਹ ਇੰਨਾ ਕੁਛ ਤਾਂ ਤੁਹਾਨੂੰ ਤੁਹਾਡੇ ਵਿਰੋਧੀ ਬੋਲ ਵੀ ਨਹੀਂ ਰਹੇ। ਕਦੇ ਤੁਸੀਂ ਉਹਨਾਂ ਦੀਆਂ ਐਕਟਿੰਗਾਂ ਕਰਨੀਆਂ, ਤੇ ਅੱਜ ਜੇਕਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਜੇਲ੍ਹਾਂ 'ਚ ਸਿੱਟ ਰਹੇ ਆ, ਜਿਹੜੇ ਤੁਹਾਡੇ ਤੇ ਟਿੱਪਣੀਆਂ ਕਰ ਰਹੇ ਆ, ਤੁਹਾਡੇ ਜ਼ੁਲਮ ਤੇ ਟਿੱਪਣੀਆਂ ਕਰ ਰਹੇ ਆ, ਤੇ ਤੁਸੀਂ ਉਹਨਾਂ ਨੂੰ ਸੰਗਲ ਲਾ ਦਿਓ ਜਾਂ ਉਹਨਾਂ ਨੂੰ ਸਿੱਧੀ ਗੋਲੀ ਮਰਵਾ ਦਿਓ, ਕਿਉਂਕਿ ਗੋਲੀ ਤੁਸੀਂ ਨਹੀਂ ਮਰਵਾ ਸਕਦੇ। ਕਹਿੰਦੇ ਇੱਕ ਨਵਾਂ ਕਾਨੂੰਨ ਜਿਹੜਾ ਕੇਂਦਰ ਸਰਕਾਰ ਨੇ ਬਣਾਇਆ ਕਿ ਕਿਸੇ ਨੂੰ ਬੋਲ ਨਹੀਂ ਸਕਦੇ। ਲੋਕਾਂ ਕੋਲ ਬੋਲਣ ਦੀ ਆਜ਼ਾਦੀ ਆ, ਹੋਰ ਲੋਕਾਂ ਦੇ ਕੋਲ ਹੈ ਕੀ ਚੀਜ਼ ਆ? ਤੁਸੀਂ ਸੰਗਲ ਚਿੱਟਾ ਵੇਚਣ ਵਾਲਿਆਂ ਨੂੰ ਨਹੀਂ ਲਵਾ ਸਕੇ, ਤੁਸੀਂ ਜ਼ੁਲਮ ਨੂੰ ਜ਼ੁਲਮ ਕਰਨ ਵਾਲਿਆਂ ਨੂੰ ਸੰਗਲ ਨਹੀਂ ਲਵਾ ਸਕੇ, ਤੁਸੀਂ ਬੇਰੁਜ਼ਗਾਰੀ ਨੂੰ ਸੰਗਲ ਨਹੀਂ ਲਾ ਸਕੇ। ਔਰ ਜਿਹੜੇ ਅੱਜ ਤੁਹਾਡੇ ਤੇ ਗੱਲਾਂ ਬਾਤਾਂ ਕਰਦੇ ਆ, ਅੱਜ ਤੁਸੀਂ ਉਹਨਾਂ ਨੂੰ ਸੰਗਲ ਲਵਾ ਦਿਓ, ਕਿਉਂਕਿ ਤੁਹਾਨੂੰ ਇਹ ਕਹਿ ਦੇ ਤੁਸੀਂ ਸਿੱਧਾ ਪਤਾ ਲੱਗ ਜੇ ਲੋਕਾਂ ਨੂੰ ਕਿ ਜੀ ਅੰਗਰੇਜ਼ਾਂ ਵਾਲਾ ਰਾਜ ਸ਼ੁਰੂ ਹੋ ਚੁੱਕਿਆ। ਜੇ ਤੁਸੀਂ ਨਸ਼ਾ ਬੰਦ ਕਰਾਉਣ ਦੀ ਗੱਲ ਕਰੋਗੇ, ਸੰਗਲ ਲੱਗਣਗੇ। ਮਾਨ ਸਾਹਿਬ, ਮੈਂ ਤੁਹਾਨੂੰ ਇਹ ਗੱਲ ਕਹਿ ਦੇਵਾਂ, ਇਹ ਸਭ ਕੰਮ ਕਰਾ ਕੇ ਤੁਸੀਂ ਆਪਦੇ ਆਪ ਨੂੰ ਇੰਨਾ ਕੁ ਬਦਨਾਮ ਕਰ ਰਹੇ ਆ ਕਿ ਤੁਸੀਂ ਸੋਚ ਨਹੀਂ ਸਕਦੇ। ਮੁੱਖ ਮੰਤਰੀ 3 ਕਰੋੜ ਲੋਕਾਂ ਦਾ ਬਣਿਆ ਤੇ 3 ਕਰੋੜ ਲੋਕ ਤਾਂ ਗੱਲਾਂ ਬਾਤਾਂ ਕਰਨਗੇ। ਜਦੋਂ ਇੱਕ ਘਰ ਦੇ ਵਿੱਚ ਪਿਓ ਪੁੱਤਾਂ ਦੀ ਰਾਂਦ ਪੈ ਜਾਂਦੀ ਆ, ਇੱਕ ਘਰ ਦੇ ਵਿੱਚ ਦੋਨਾਂ ਜੀਆਂ ਦੀ ਰਾਂਦ ਪੈ ਜਾਂਦੀ ਆ, ਇੱਕ ਘਰ ਦੇ ਵਿੱਚ ਜਿਹੜਾ ਕਹਿ ਲਓ ਮਾਵਾਂ ਧੀਆਂ ਦੀ ਰਾਂਦ ਪੈ ਜਾਂਦੀ ਆ, ਲੋਕ ਰੱਬ ਨੂੰ ਕੀ ਕੁਝ ਬੋਲਦੇ ਆ, ਤੁਸੀਂ ਇਹ ਤਾਂ ਜਾਣਦੇ ਹੀ ਹੋ। ਰੱਬ ਨੂੰ ਲੋਕ ਜਿਹੜੇ ਦੁਖੀ ਆ, ਉਹ ਕੀ ਕੁਝ ਕਹਿੰਦੇ ਆ। ਤੇ ਇਸ ਟਾਈਮ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਰੱਬ ਆ, ਜੇਕਰ ਕੋਈ ਇਹ ਕਹਵੇ ਕਿ ਰੱਬਾ ਸਾਨੂੰ ਤੂੰ ਘਰ ਪਾ ਦੇ, ਰੱਬ ਨੇ ਛੱਪਰ ਨਹੀਂ ਪਾ ਕੇ ਦੇਣਾ। ਜੇਕਰ ਤੁਹਾਨੂੰ ਕੋਈ ਇਹ ਕਹਿ ਦੇ ਕਿ ਮਾਨ ਸਾਹਿਬ ਸਾਨੂੰ ਕੋਠਾ ਪਾ ਦਿਓ, ਤੇ ਤੁਹਾਡੇ ਹੱਥ 'ਚ ਇੰਨੀ ਪਾਵਰ ਆ, ਤੁਸੀਂ ਕੋਠੀ ਤੱਕ ਪਵਾ ਸਕਦੇ ਆ। ਲੋਕ ਤੁਹਾਨੂੰ ਚੰਗਾ ਕਹਿਣਗੇ, ਲੋਕ ਤੁਹਾਨੂੰ ਮਾੜਾ ਕਹਿਣਗੇ। ਲੋਕ ਜਦੋਂ ਬੇਰੁਜ਼ਗਾਰੀ ਕਰਕੇ ਤੁਸੀਂ ਆਏ ਆ, ਜਦੋਂ ਚਿੱਟਾ ਬੰਦ ਕਰਾਉਣ ਦਾ ਤੁਸੀਂ ਕਹਿ ਕੇ ਆਏ ਆ, ਤੁਸੀਂ ਇਹ ਚੀਜ਼ਾਂ ਕਹਿ ਕਹਿ ਕੇ ਲੋਕਾਂ ਨੂੰ ਬੋਲਣ ਲਾਇਆ ਤੇ ਅੱਜ ਲੋਕਾਂ ਦੀ ਜ਼ੁਬਾਨ ਤੁਸੀਂ ਬੰਦ ਕਰਾ ਰਹੇ ਆ। ਇਹ ਲੋਕਾਂ ਦੇ ਗਲ ਤੇ ਹੱਥਾਂ ਨੂੰ ਸੰਗਲ ਲਾਉਣ ਵਾਲੀ ਗੱਲ ਹੀ ਆ। ਹੁਣ ਜਿਵੇਂ ਰਾਜਿਆਂ ਕੋਲ ਪਾਵਰ ਹੁੰਦੀ ਸੀ ਫਾਂਸੀ ਦੇਣ ਦੀ, ਅੰਗਰੇਜ਼ਾਂ ਕੋਲ ਪਾਵਰ ਆ ਗਈ ਫਾਂਸੀ ਦੇਣ ਦੀ, ਤੁਹਾਡੇ ਕੋਲ ਪਰਚੇ ਪਵਾਉਣ ਦੀ ਆ ਗਈ ਆ ਤੇ ਤੁਸੀਂ ਪਰਚੇ ਪਵਾਉਣ ਦੀ ਤੁਹਾਡੇ ਕੋਲ ਸ਼ਕਤੀ ਆ, ਤੁਹਾਡੇ ਕੋਲ ਪਾਵਰ ਆ, ਤੁਸੀਂ ਪਰਚੇ ਪਵਾਈ ਜਾਂਦੇ ਆ। ਅਸੀਂ ਤੁਹਾਨੂੰ ਜਨਰਲ ਅਡਾਇਰ ਕਿਉਂ ਨਾ ਕਹੀਏ, ਅਸੀਂ ਤੁਹਾਨੂੰ ਕਿਉਂ ਨਾ ਕਹੀਏ ਕਿ ਤੁਸੀਂ ਇਸ ਟਾਈਮ ਜ਼ੁਲਮ ਕਰ ਰਹੇ ਆ। ਤੁਸੀਂ ਇਹ ਕੰਮ ਨਾ ਕਰੋ ਮਾਨ ਸਾਹਿਬ, ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਬਦਨਾਮ ਹੋ ਰਹੇ ਆ। ਤੁਸੀਂ ਨੁਹਾਰ ਬਦਲਣ ਆਏ ਸੀ ਪੰਜਾਬ ਦੀ, ਪੰਜਾਬ ਦਾ ਬਦਲਾਅ ਲੈ ਕੇ ਆਉਣਾ ਸੀ, ਪਰ ਇਹ ਬਦਲਾਅ ਨਹੀਂ, ਇਹ ਬਦਲਾਅ ਜਿਹੜਾ ਕੋਈ ਮਾੜਾ ਮੋਟਾ ਅੰਗਰੇਜ਼ਾਂ ਦਾ ਰਹਿੰਦਾ ਜਾਂ ਕੋਈ ਰਾਜੇ ਮਹਾਰਾਜਿਆਂ ਦਾ ਬਦਲਾ ਰਹਿੰਦਾ, ਉਹ ਤੁਸੀਂ ਬਦਲਾ ਲੈ ਰਹੇ ਆ। ਤੇ ਇਸ ਟਾਈਮ ਸਾਡੇ ਗਲਾਂ ਦੇ ਵਿੱਚ ਸੰਗਲ ਤਾਂ ਅਸੀਂ ਖੁਦ ਪਾਏ ਹੋਏ ਆ, ਪਰ ਤੁਸੀਂ ਸਾਡੇ ਮੂੰਹ ਤੇ ਚੇਪੀਆਂ ਲਾਉਣ ਨੂੰ ਫਿਰਦੇ ਆ। ਸੱਚ ਬੋਲਿਆ ਜਾਂਦਾ। ਇਹ ਸੱਚ ਆ ਕਿ ਅੱਜ ਪੰਜਾਬ ਨਸ਼ੇ ਦੀ ਭੇਟ ਚੜ੍ਹਿਆ ਹੋਇਆ। ਤੁਸੀਂ ਵੀ ਕਾਂਗਰਸ ਨੂੰ ਕਹਿੰਦੇ ਸੀ, ਕਦੇ ਕਾਂਗਰਸ ਨੇ ਤੁਹਾਡੇ ਤੇ ਇੱਕ ਵੀ ਪਰਚਾ ਕਰਾਇਆ ਹੋਵੇ, ਅਕਾਲੀ ਦਲ ਨੇ ਤੁਹਾਡੇ ਤੇ ਇੱਕ ਵੀ ਪਰਚਾ ਕਰਾਇਆ ਹੋਵੇ ਤਾਂ ਤੁਸੀਂ ਦੱਸੋ। ਜਦੋਂ ਕੇਜਰੀਵਾਲ ਕੁਝ ਬੋਲਦਾ ਤੇ ਉਹ ਜਦੋਂ ਉਹਨੂੰ ਜੇਲ੍ਹ ਹੁੰਦੀ ਆ, ਉਦੋਂ ਤੁਸੀਂ ਬਨੇਰਿਆਂ ਤੇ ਚੜ੍ਹ ਚੜ੍ਹ ਕੇ ਬੋਲਦੇ ਆ। ਜਿਸ ਦਿਨ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਈ ਆ, ਬਾਹਰ ਆਏ ਆ, ਤੇ ਉਹ ਚੁਬਾਰਿਆਂ ਤੇ ਚੜ੍ਹ ਚੜ੍ਹ ਕੇ ਬੋਲੇ ਆ, ਉੱਚੀ ਉੱਚੀ ਬੋਲੇ ਆ, ਐ ਹੱਥ ਮੇਜ਼ ਤੇ ਰੱਖ ਰੱਖ ਕੇ ਬੋਲੇ ਆ। ਤੇ ਫਿਰ ਹੁਣ ਸੱਚ ਨੂੰ ਇੱਕ ਪਾਸੇ ਤੁਹਾਡੇ ਨਾਲ ਧੱਕਾ ਹੋ ਰਿਹਾ, ਦੂਜੇ ਪਾਸੇ ਪਹਿਲੇ ਨੰਬਰ ਤੇ ਤੁਸੀਂ ਲੋਕਾਂ ਨਾਲ ਧੱਕਾ ਕਰ ਰਹੇ ਆ ਤੇ ਦੂਜੇ ਪਾਸੇ ਤੁਹਾਡੇ ਨਾਲ ਧੱਕਾ ਹੋ ਰਿਹਾ। ਜੇਕਰ ਤੁਹਾਨੂੰ ਯੂਪੀ, ਬਿਹਾਰ, ਬੰਗਾਲ, ਜਿੱਥੋਂ ਵੀ, ਹਰਿਆਣਾ, ਹਿਮਾਚਲ ਚੋਂ ਵੋਟਾਂ ਮੰਗਣ ਦੀ ਲੋੜ ਨਾ ਪਵੇ, ਤੁਹਾਡੇ ਨਾਲ ਇਹ 3 ਕਰੋੜ ਲੋਕ ਖੜ ਜਾਣ, ਪਰ ਤੁਸੀਂ 3 ਕਰੋੜ ਲੋਕਾਂ ਦਾ ਕੋਈ ਸਵਾਰੋ ਤਾਂ ਸਹੀ। ਉਲਟਾ 3 ਕਰੋੜ ਲੋਕਾਂ ਤੇ ਤੁਸੀਂ ਪਰਚੇ ਪਵਾ ਰਹੇ ਆ। 3 ਕਰੋੜ ਲੋਕਾਂ ਨੂੰ ਦੁਖੀ ਨਾ ਕਰੋ। 3 ਕਰੋੜ ਲੋਕਾਂ ਨੇ ਤੁਹਾਡੀਆਂ 92 ਤੀਲਾਂ ਜਿਤਾਈਆਂ ਤੇ ਅੱਜ ਲੋਕਾਂ ਤੇ ਅਤਿਆਚਾਰ ਨਾ ਕਰੋ। ਤੁਹਾਨੂੰ ਠੇਕੇ ਤੇ ਲਿਆ ਹੋਇਆ, ਤੁਸੀਂ ਠੇਕੇ ਲਏ ਹੋਏ ਆ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਠੇਕਾ ਦਿੱਤਾ ਪੰਜਾਬ ਦਾ, ਤੇ ਤੁਸੀਂ ਸਾਡੇ ਮਾਲੀ ਆ ਬਾਗ ਦੇ। ਤੇ ਜੇਕਰ ਬਾਗ ਦੇ ਮਾਲੀ ਹੁਣ ਬਾਗ ਦੇ ਸਾਨੂੰ ਖਾਣਗੇ ਤਾਂ ਫਿਰ ਇਹ ਚੀਜ਼ ਗਲਤ ਆ। ਸਾਡੇ ਸੰਗਲ ਨਾ ਪਵਾਓ ਆਜ਼ਾਦੀ ਨੂੰ, ਜਿਹੜੀ ਸਾਡੇ ਕੋਲ ਸਿਰਫ ਬੋਲਣ ਦੀ ਆਜ਼ਾਦੀ ਆ, ਅਸੀਂ ਕੁਝ ਨਹੀਂ ਕਰ ਸਕਦੇ। ਰੇਤ ਮਾਫੀਆ ਚੱਲ ਰਹੀ ਆ, ਬਹੁਤ ਕੁਝ ਚੱਲ ਰਿਹਾ, ਚਿੱਟਾ ਚੱਲ ਰਿਹਾ, ਉਹ ਅਸੀਂ ਬੰਦ ਨਹੀਂ ਕਰਾ ਸਕਦੇ। ਤੁਸੀਂ ਕਰਜ਼ਾ ਚੱਕ ਰਹੇ ਆ, ਉਹ ਅਸੀਂ ਬੰਦ ਨਹੀਂ ਕਰਾ ਸਕਦੇ। ਤੁਸੀਂ ਪੰਜਾਬ ਨੂੰ ਕਰਜ਼ਾਈ ਕਰ ਰਹੇ ਆ, ਅਸੀਂ ਉਹ ਬੰਦ ਨਹੀਂ ਕਰਾ ਸਕਦੇ। ਤੁਸੀਂ ਪੰਜਾਬ ਦੇ ਆਪਦੇ ਮੰਤਰੀਆਂ ਦੀਆਂ ਕਹਿੰਦੇ ਤਨਖਾਹਾਂ ਵਧਾਤੀਆਂ, ਅਸੀਂ ਉਹ ਰੋਕ ਨਹੀਂ ਸਕਦੇ, ਸਿਰਫ ਬੋਲ ਸਕਦੇ ਆ। ਤੇ ਜਦੋਂ ਰੱਬ ਨੇ ਸਾਡੇ ਜ਼ਬਾਨ ਲਾਈ ਆ, ਜਦੋਂ ਜਿਹਨੂੰ ਗੁੰਗਾ ਕਰਨਾ ਉਹ ਰੱਬ ਹੀ ਕਰ ਦਿੰਦਾ। 3 ਕਰੋੜ ਲੋਕਾਂ ਚੋਂ ਕੋਈ 20 ਤੇ 20 30 ਸੱਜਣ ਬੋਲੀ ਜਾਂਦੇ ਆ ਤੇ ਤੁਸੀਂ ਉਹਨਾਂ ਤੇ ਵੀ ਆਪਦੇ ਸੰਗਲ ਲਾਈ ਜਾਂਦੇ ਆ। ਤੁਸੀਂ ਭਗਤ ਸਿੰਘ ਦੇ ਨਾਂ ਤੇ ਵੋਟਾਂ ਮੰਗੀਆਂ, ਤੁਸੀਂ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਵੋਟਾਂ ਮੰਗੀਆਂ, ਤੇ ਜਨਰਲ ਅਡਾਇਰ ਵਾਲਾ ਕੰਮ ਨਾ ਕਰੋ। ਸਾਨੂੰ ਵੀ ਆਜ਼ਾਦੀ ਚਾਹੀਦੀ ਆ, ਸਾਨੂੰ ਆਜ਼ਾਦ ਕੀਤਾ ਜਾਵੇ, ਸਾਨੂੰ ਆ ਸੰਗਲ ਨਾ ਲਾਏ ਜਾਣ, ਸਾਨੂੰ ਦਿਮਾਗੀ ਤੌਰ ਤੇ ਜੰਜੀਰਾਂ ਦੇ ਵਿੱਚ ਨਾ ਬੰਨਿਆ ਜਾਵੇ, ਸਾਨੂੰ ਬੋਲਣ ਦੀ ਆਜ਼ਾਦੀ ਦਿਓ ਮਾਨ ਸਾਹਿਬ। ਅਸੀਂ ਬੀਜੇਪੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਕਿਸੇ ਮੰਤਰੀ ਦਾ ਕੁਛ ਨਹੀਂ ਵਿਗਾੜ ਸਕਦੇ। ਵੋਟ ਆ ਉਹ ਅਸੀਂ 5 ਸਾਲਾਂ ਬਾਅਦ ਪਾਉਣੀ ਹੁੰਦੀ ਆ, ਤੇ ਉਹਦੇ ਵਿੱਚੋਂ ਵੀ 20% ਲੋਕ ਆ ਵੋਟ ਨੂੰ ਸੋਚ ਸਮਝ ਕੇ ਪਾਉਂਦੇ ਆ। 80% ਲੋਕ ਤਾਂ ਪਾਰਟੀਆਂ ਦੇ ਵਿੱਚ ਜਿੱਥੇ ਤੁਸੀਂ ਪੈਸਾ ਖਰਚ ਦਿੰਦੇ ਆ, ਉਸ ਪੈਸੇ ਕਰਕੇ ਸੂਟਾਂ ਪਿੱਛੇ ਜਿਵੇਂ ਤੁਹਾਡੇ ਰੌਲੇ ਪੈਂਦੇ ਇਲੈਕਸ਼ਨਾਂ 'ਚ, ਉਵੇਂ ਵੋਟਾਂ ਚੱਲੀ ਜਾਂਦੀਆਂ। ਤੇ ਤੁਸੀਂ 20% ਲੋਕਾਂ ਨੂੰ ਜੰਜੀਰਾਂ ਦੇ ਵਿੱਚ ਨਾ ਬੰਨੋ। ਅਸੀਂ ਤੁਹਾਡੇ ਦੇਸ਼ ਦੇ ਆ, ਅਸੀਂ ਕੋਈ ਬਗਾਨੇ ਨਹੀਂ, ਤੇ ਤੁਸੀਂ ਵੀ ਸਾਡੇ ਕੋਈ ਬਗਾਨੇ ਨਹੀਂ। ਜਿਵੇਂ ਅਸੀਂ ਤੁਹਾਨੂੰ ਆਪਦੇ ਜਿਹੜਾ ਕਹਿ ਲਓ ਨਾ ਹੱਥੀਂ ਦੇੜਿਆ, ਤੁਹਾਨੂੰ ਅਸੀਂ ਬਣਾਇਆ, ਅਸੀਂ ਜਿਤਾਇਆ, ਤੁਸੀਂ ਸਾਡੇ ਤੇ ਇੰਨਾ ਜ਼ੁਲਮ ਨਾ ਕਰੋ। ਤੁਸੀਂ ਕੋਈ ਅੰਗਰੇਜ਼ ਨਹੀਂ ਗੇ, ਤੁਸੀਂ ਸਾਡੇ ਆਪਣੇ ਆ, ਤੇ ਆਪਣਿਆਂ ਨੂੰ ਕਦੇ ਜੰਜੀਰਾਂ ਨਹੀਂ ਪਾਈਦੀਆਂ। ਉਹ ਮੰਤਰੀ ਸਾਹਿਬਾਨੋ।
ਕਦੇ ਆਪਣਿਆਂ ਨੂੰ ਜੰਜੀਰਾਂ ਨਹੀਂ ਪਾਈਦੀਆਂ। ਕਾਂਗਰਸ ਅਕਾਲੀ ਦਲ ਨੂੰ ਤੁਸੀਂ ਬਹੁਤ ਬੋਲਦੇ ਰਹੇ ਆ, ਕਦੇ ਉਹਨਾਂ ਨੇ ਤੁਹਾਡੇ ਹੱਥਾਂ 'ਚ ਜੰਜੀਰਾਂ ਨਹੀਂ ਪਾਈਆਂ, ਮੀਡੀਆ ਦੇ ਹੱਥਾਂ 'ਚ ਜੰਜੀਰਾਂ ਨਹੀਂ ਪਾਈਆਂ, ਪਰ ਤੁਸੀਂ ਸਾਡੇ ਜੰਜੀਰਾਂ ਪਾ ਰਹੇ ਆ। ਸਾਨੂੰ ਬੋਲਣ ਦੀ ਆਗਿਆ ਦਿਓ, ਸਾਨੂੰ ਬੋਲਣ ਦੀ ਆਗਿਆ ਦਿਓ। ਭਗਵੰਤ ਮਾਨ ਪਰਮਾਤਮਾ ਜੀ, ਇਹਦੇ ਨਾਲ ਤੁਸੀਂ ਬਦਨਾਮ ਹੋ ਰਹੇ ਆ। ਬੋਲਣ ਵਾਲਿਆਂ ਤੇ ਪਰਚੇ ਨਾ ਪਾਓ, ਕਿਉਂਕਿ ਉਹਨਾਂ ਨੂੰ ਲੋਕ ਸੁਣਦੇ ਆ। ਜਦੋਂ ਉਹਨਾਂ ਨੂੰ ਲੋਕ ਸੁਣਦੇ ਆ ਤੇ ਤੁਸੀਂ ਬੰਦ ਕਰੋਗੇ, ਉਸ ਟਾਈਮ ਤੇ ਤੁਹਾਡਾ ਵਿਰੋਧ ਹੋਊਗਾ। ਇਹ ਚੀਜ਼ ਤੁਹਾਨੂੰ ਘਾਟਾ ਪਾ ਰਹੀ ਆ, ਆਪਦੇ ਆਪ ਨੂੰ ਘਾਟਾ ਨਾ ਪਵਾਓ ਤੇ ਆਹ ਬੋਲਣ ਦਾ ਸਾਨੂੰ ਹੱਕ ਦਿਓ। ਜੇਕਰ ਮਲਵਿੰਦਰ ਸਿੰਘ ਮਾਲੀ, ਜੇਕਰ ਮਾਫੀ ਚਾਹੁੰਦਾ, ਜੇਕਰ ਨਾਮ 'ਚ ਮਿਸਟੇਕ ਆਉਂਦੀ ਹੋਵੇ ਤਾਂ ਉਹਨਾਂ ਨੇ ਤੁਹਾਡੇ ਪਰਿਵਾਰ ਨੂੰ ਕੁਝ ਗਲਤ ਬੋਲਿਆ, ਤੁਹਾਨੂੰ ਕੁਝ ਗਲਤ ਬੋਲਿਆ, ਤੁਸੀਂ ਦੱਸੋ। ਜੇਕਰ ਤੁਸੀਂ ਗਲਤ ਤਾਂ ਇਹ ਕੁਰਸੀ ਨੂੰ ਤੁਸੀਂ ਵੀ ਬੋਲਦੇ ਰਹੇ ਆ ਜਿਹੜਾ ਇਸ ਕੁਰਸੀ ਤੇ ਬੈਠਾ। ਤੇ ਇਸ ਕਰਕੇ ਭਾਈ ਤੁਹਾਡੇ ਨਾਲੋਂ ਤਾਂ ਹਰ ਕੋਈ ਘੱਟ ਹੀ ਬੋਲਦਾ, ਜਿੰਨਾ ਤੁਸੀਂ ਬੋਲਦੇ ਰਹੇ ਆ, ਰੀਸਾਂ ਲਾਉਂਦੇ ਰਹੇ ਆ ਭੀੜੀ ਪਜਾਮੀ ਦੀਆਂ। ਤੁਸੀਂ ਕਹਿੰਦੇ ਅਸੀਂ ਕੈਪਟਨ ਅਮਰਿੰਦਰ ਸਿੰਘ ਦੀ ਭੀੜੀ ਪਜਾਮੀ ਚਲਾਉਂਦੇ ਆ, ਏ ਲਾ ਤੁਸੀਂ ਐ ਕਰਦੇ ਰਹੇ ਆ। ਇੰਨਾ ਕੁਝ ਤਾਂ ਤੁਹਾਨੂੰ ਕਿਸੇ ਨੇ ਬੋਲਿਆ ਵੀ ਨਹੀਂ। ਇਹ ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਹੱਕ ਲੈ ਕੇ ਦਿੱਤਾ, ਸਾਨੂੰ ਬੋਲਣ ਦਿਓ। ਸਾਡਾ ਦੇਸ਼ ਆਜ਼ਾਦ ਸ਼ਹੀਦਾਂ ਨੇ ਕਰਾਇਆ, ਸਾਡੇ ਵੰਡੀਆਂ ਪੈ ਗਈਆਂ ਦੇਸ਼ ਆਜ਼ਾਦ ਕਰਾਉਣ ਵਾਸਤੇ, ਤੇ ਸਾਡਾ ਇਹ ਹੱਕ ਸਾਨੂੰ ਦਿਓ, ਸਾਡਾ ਹੱਕ ਨਾ ਖੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।